ਸਟਾਰਟ। ਲੋਕ ਸਭਾ ਅਤੇ ਵਿਧਾਨ ਸਭਾ ਵਿੱਚ ਮੈਂਬਰਾਂ ਦੀ ਗਿਣਤੀ ਦੇ ਆਧਾਰ ਉੱਤੇ ਮਹਾਰਾਸ਼ਟਰ ਉੱਤਰ ਪ੍ਰਦੇਸ਼ ਤੋਂ ਬਾਅਦ ਦੂਜੇ ਨੰਬਰ ਉੱਤੇ ਆਉਂਦਾ ਹੈ। ਇਸ ਦੀ ਵਿਧਾਨ ਸਭਾ ਦੇ ਦੋ ਸੌ ਅਠਾਸੀ ਮੈਂਬਰ ਹਨ। ਡੰਡੀ। ਆਉਂਦੀ ਵੀਹ ਨਵੰਬਰ ਨੂੰ ਇੱਥੇ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ। ਡੰਡੀ। ਇਸ ਦੇ ਸ਼ਹਿਰ ਮੁੰਬਈ ਨੂੰ ਦੇਸ਼ ਦੀ ਆਰਥਿਕ ਰਾਜਧਾਨੀ ਵੀ ਕਿਹਾ ਜਾਂਦਾ ਹੈ, ਜਿਸ ਦਾ ਪ੍ਰਭਾਵ ਪੂਰੇ ਦੇਸ਼ ਵਿੱਚ ਕਬੂਲਿਆ ਜਾਂਦਾ ਹੈ। ਡੰਡੀ। ਪਿਛਲੇ ਵਰ੍ਹਿਆਂ ਵਿੱਚ ਇੱਥੋਂ ਦੀ ਸਿਆਸਤ ਵੀ ਬੇਹੱਦ ਗਰਮਾਈ ਰਹੀ ਹੈ। ਡੰਡੀ। ਪਾਰਟੀਆਂ ਵਿੱਚ ਭੰਨ-ਤੋੜ ਹੁੰਦੀ ਰਹੀ ਹੈ। ਡੰਡੀ। ਵਫ਼ਾਦਾਰੀਆਂ ਬਦਲਦੀਆਂ ਰਹੀਆਂ ਹਨ। ਡੰਡੀ। ਸਿਆਸੀ ਤਣਾਅ ਬੇਹੱਦ ਵਧਦਾ ਰਿਹਾ ਹੈ। ਡੰਡੀ। ਇਸ ਸਮੇਂ ਮਹਾਯੁਤੀ ਗੱਠਜੋੜ ਦੀ ਸਰਕਾਰ ਹੈ। ਡੰਡੀ। ਸ਼ਿਵ ਸੈਨਾ ਨਾਲੋਂ ਟੁੱਟੇ ਇੱਕ ਵੱਡੇ ਧੜੇ ਨੇ ਏਕਨਾਥ ਸ਼ਿੰਦੇ ਦੀ ਅਗਵਾਈ ਵਿੱਚ ਅਤੇ ਸ਼ਰਦ ਪਵਾਰ ਦੀ ਨੈਸ਼ਨਲਿਸਟ ਕਾਂਗਰਸ ਪਾਰਟੀ ਤੋਂ ਟੁੱਟੇ ਇੱਕ ਧੜੇ, ਜਿਸ ਦੀ ਅਗਵਾਈ ਅਜੀਤ ਪਵਾਰ ਕਰ ਰਹੇ ਹਨ, ਨੇ ਅੱਧ ਵਿਚਾਲੇ ਪਾਰਟੀਆਂ ਅੰਦਰ ਭੰਨ-ਤੋੜ ਕਰਕੇ ਭਾਜਪਾ ਦੀ ਮਦਦ ਨਾਲ ਸੱਤਾ ਉੱਤੇ ਕਬਜ਼ਾ ਕੀਤਾ ਹੋਇਆ ਹੈ। ਡੰਡੀ। ਸ਼ਿਵ ਸੈਨਾ ਦੇ ਏਕਨਾਥ ਸ਼ਿੰਦੇ ਨੂੰ ਸੂਬੇ ਦਾ ਮੁੱਖ ਮੰਤਰੀ ਬਣਾਇਆ ਗਿਆ ਹੈ। ਡੰਡੀ। ਭਾਜਪਾ ਦੇ ਦੇਵੇਂਦਰ ਫੜਨਵੀਸ ਅਤੇ ਨੈਸ਼ਨਲਿਸਟ ਕਾਂਗਰਸ ਪਾਰਟੀ ਦੇ ਅਜੀਤ ਪਵਾਰ ਦੋ ਉਪ ਮੁੱਖ ਮੰਤਰੀ ਬਣੇ ਹੋਏ ਹਨ। ਡੰਡੀ। ਦੂਸਰੇ ਪਾਸੇ ਅਜਿਹੀ ਹੀ ਭੰਨ-ਤੋੜ ਨਾਲ ਮਹਾਂ ਵਿਕਾਸ ਅਘਾੜੀ ਗੱਠਜੋੜ ਹੋਂਦ ਵਿੱਚ ਆਇਆ ਹੈ। ਡੰਡੀ। ਜਿਸ ਵਿੱਚ ਕਾਂਗਰਸ ਤੋਂ ਇਲਾਵਾ ਸ਼ਰਦ ਪਵਾਰ ਦੀ ਅਗਵਾਈ ਵਾਲੀ ਨੈਸ਼ਨਲਿਸਟ ਕਾਂਗਰਸ ਪਾਰਟੀ ਅਤੇ ਊਧਵ ਠਾਕਰੇ ਦੀ ਅਗਵਾਈ ਵਾਲੀ ਸ਼ਿਵ ਸੈਨਾ ਆਦਿ ਸ਼ਾਮਿਲ ਹਨ। ਡੰਡੀ। ਚਾਹੇ ਪਿਛਲੀਆਂ ਹੋਈਆਂ ਲੋਕ ਸਭਾ ਚੋਣਾਂ ਵਿੱਚ ਭਾਜਪਾ ਦੀ ਅਗਵਾਈ ਵਾਲੇ ਮਹਾਯੁਤੀ ਗੱਠਜੋੜ ਦਾ ਪ੍ਰਭਾਵ ਕਾਫ਼ੀ ਘਟਿਆ ਨਜ਼ਰ ਆਇਆ ਹੈ। ਡੰਡੀ। ਭਾਜਪਾ ਦੀਆਂ ਲੋਕ ਸਭਾ ਦੀਆਂ ਸੀਟਾਂ ਵੀ ਮਹਾਰਾਸ਼ਟਰ ਤੋਂ ਘਟ ਗਈਆਂ ਹਨ, ਜਿਸ ਤੋਂ ਕਾਂਗਰਸ ਦੀ ਅਗਵਾਈ ਵਾਲੇ ਮਹਾਂ ਵਿਕਾਸ ਅਘਾੜੀ ਗੱਠਜੋੜ ਦੇ ਹੌਸਲੇ ਵਧੇ ਨਜ਼ਰ ਆਏ ਹਨ। ਡੰਡੀ। ਹੁਣ ਪਿਛਲੇ ਸਮੇਂ ਵਿੱਚ ਹੋਈਆਂ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਜਪਾ ਦੀ ਜਿੱਤ ਨਾਲ ਉਹ ਮੁੜ ਹੌਸਲੇ ਵਿੱਚ ਆਈ ਜਾਪਦੀ ਹੈ। ਡੰਡੀ। ਇੱਕ ਪਾਸੇ ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ ਅਤੇ ਸ਼ਰਦ ਪਵਾਰ ਆਪਣੇ ਗੱਠਜੋੜ ਲਈ ਪੂਰੀ ਵਾਹ ਲਾ ਰਹੇ ਹਨ, ਦੂਸਰੇ ਪਾਸੇ ਦੀ ਕਮਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸੰਭਾਲੀ ਹੋਈ ਹੈ। ਡੰਡੀ। ਇਸ ਚੋਣ ਦੇ ਨਤੀਜੇ ਨੂੰ ਕੁਝ ਮਹੀਨੇ ਬਾਅਦ ਹੋਣ ਵਾਲੀਆਂ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਨਾਲ ਵੀ ਜੋੜਿਆ ਜਾ ਰਿਹਾ ਹੈ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਭਾਜਪਾ ਉੱਥੇ ਵੀ ਸੱਤਾ ਹਾਸਿਲ ਕਰਨ ਲਈ ਆਪਣੀ ਪੂਰੀ ਵਾਹ ਲਗਾ ਰਹੀ ਹੈ। ਡੰਡੀ। ਚਾਹੇ ਮਹਾਰਾਸ਼ਟਰ ਦੀਆਂ ਚੋਣਾਂ ਨਾਲ ਝਾਰਖੰਡ ਦੀਆਂ ਚੋਣਾਂ ਵੀ ਹੋ ਰਹੀਆਂ ਸਨ, ਪਰ ਇਸ ਸਮੇਂ ਮੁੱਖ ਕੇਂਦਰ ਬਿੰਦੂ ਮਹਾਰਾਸ਼ਟਰ ਦੀਆਂ ਚੋਣਾਂ ਨੂੰ ਹੀ ਮੰਨਿਆ ਜਾ ਰਿਹਾ ਹੈ। ਡੰਡੀ। ਪਿਛਲੇ ਦਿਨੀਂ ਪ੍ਰਸ਼ਾਸਨ ਚਲਾ ਰਹੇ ਮਹਾਯੁਤੀ ਗੱਠਜੋੜ ਅਤੇ ਵਿਰੋਧੀ ਮਹਾਂਵਿਕਾਸ ਅਘਾੜੀ ਗੱਠਜੋੜ ਦੇ ਆਗੂਆਂ ਨੇ ਆਪਣੇ-ਆਪਣੇ ਚੋਣ ਮਨੋਰਥ ਪੱਤਰ। ਸਟਾਪ।